ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਅਮ ਬੜਾ ਨਾ ਮਨ ਉਦਾਸ ਹੋਇਆ ਯਾਰ ਕੱਲ੍ਹ। ਧਰਨਾ ਮਤਲਬ ਲਾਉਣਾ ਸਭ ਦਾ ਹੀ ਹੱਕ ਆ, ਕੋਈ ਬੰਦਾ ਆਪਣਾ ਹੱਕ, ਆਪਣੇ ਹੱਕ ਖਾਤਰ ਧਰਨਾ ਲਾ ਸਕਦਾ। ਪਰ ਇਹ ਸਰਕਾਰ ਨੇ ਦੇਖੋ ਕਿੱਡੀ ਸਾਜ਼ਿਸ਼ ਕਰੀ ਆ ਮੋਦੀ ਦੇ ਕਹਿਣ ਦੇ ਉੱਪਰ ਭਗਵੰਤ ਮਾਨ ਨੇ। ਲੀਡਰਾਂ ਨੂੰ, ਕਿਸਾਨ ਲੀਡਰਾਂ ਨੂੰ ਉੱਥੇ ਬੁਲਾ ਕੇ ਮੀਟਿੰਗ ਵਾਸਤੇ ਚੰਡੀਗੜ੍ਹ ਸਾਰੇ ਡਿਟੇਨ ਕਰ ਲਏ, ਠੀਕ ਆ। ਪਰਸੋਂ ਨਾ ਮੈਂ ਇੱਕ ਖਬਰ ਪੜ੍ਹ ਰਿਹਾ, ਮਿੰਟੂ ਜਿਹੜਾ ਗੁਰਸਰੀਆ ਪੱਤਰਕਾਰ ਆ, ਉਹਨੇ ਪਾਈ ਵੀ ਤੀ, ਕਹਿੰਦਾ ਵੀ ਲੱਡਾ ਕੋਠੀ ਜਿਹੜੀ ਪਟਿਆਲੇ ਕੋਲ ਆ, ਸ਼ਾਇਦ ਸੰਗਰੂਰ ਆ, ਵੀ ਉੱਥੇ ਬੜੇ ਪੱਧਰ ਪਰ ਪੁਲਿਸ ਜਮ੍ਹਾਂ ਹੋਈ ਵੀ ਆ, ਵੀ ਕੋਈ ਬੜਾ ਐਕਸ਼ਨ ਕਰਨ ਦੀ ਸੋਚ ਰਹੀ ਸਰਕਾਰ। ਲੋਕਾਂ ਨੇ ਥੱਲੇ ਕਮੈਂਟ ਲਿਖੇ ਵੇ ਤੇ ਵੀ ਨਸ਼ਿਆਂ ਦੇ ਵਿਰੁੱਧ ਹੋਰ ਤਕੜਾ ਕੰਮ ਹੋਊਗਾ, ਪਰ ਇਹ ਹੋ ਗਿਆ ਉਲਟ। ਉਲਟ ਕਿੱਦਾਂ ਹੋ ਗਿਆ? ਜਿੰਨੇ ਉੱਥੇ ਕਿਸਾਨ ਧਰਨੇ 'ਤੇ ਜਿਹੜੇ ਬਜ਼ੁਰਗ ਤੇ ਬੀਬੀਆਂ ਤੀਆਂ ਬੈਠੀਆਂ ਤੇ ਸਭ ਉਹਨਾਂ ਨੇ ਬਾਈ ਡਿਟੇਨ ਕਰਕੇ ਉੱਥੇ ਸੜਕ ਐਨ ਹੁਣ ਤੱਕ ਜਿਹੜੀ ਖਬਰ ਚੱਲੀ ਆ ਵੀ ਕਲੀਅਰ ਕਰਤਾ ਸਾਰਾ ਕੁਛ ਇਹ, ਠੀਕ ਆ। ਹੁਣ ਤੁਸੀਂ ਆਪ ਦੇਖ ਲਓ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਤੁਹਾਨੂੰ ਇੱਕ ਮੈਂ ਮੰਗ ਆਪਣੀ ਦੱਸਦਾ ਵੀ ਸਾਡੀ ਮੰਗ ਕੀ ਆ। ਦੇਖੋ ਹੁਣ ਗਾਹਾਂ ਜੀਰੀ ਦਾ ਸੀਜ਼ਨ ਆਉਂਦਾ, ਠੀਕ ਆ, ਮੇਲੇ ਵੀ ਚੱਲ ਰਹੇ ਆ ਤਕਰੀਬਨ ਆਹ ਇੱਕ ਦੋ ਦਿਨ ਤੱਕ, ਉੱਥੇ ਵੀ ਮੇਲਾ ਲੁਧਿਆਣੇ ਵੀ, ਪਰ ਕੋਈ ਬੀਜ ਬਾਰੇ ਨਹੀਂ ਦੱਸਿਆ ਸਰਕਾਰ ਨੇ ਵੀ ਕਿਹੜਾ ਬੀਜ ਤੁਸੀਂ ਲਾਓ ਜਿਹੜਾ ਤੁਹਾਡਾ ਹੱਸ ਕੇ ਵਿਕੇ, ਉਹਦੇ ਬਾਰੇ ਕੋਈ ਧਿਆਨ ਨਹੀਂ। ਆਹ ਚਕਾਤਾ, ਇਹਦੇ ਵਿੱਚ ਨਾ ਆਤਮਾ ਵੜ ਗਈ ਆ ਭਗਵੰਤ ਮਾਨ ਦੇ ਵਿੱਚ ਮੋਦੀ ਵਾਲੀ। ਇਹਨੇ ਪੂਰਾ ਹੁਣ ਇਹਨੂੰ ਤੁਸੀਂ ਸਾਜ਼ਿਸ਼ ਕਹਿ ਲਓ, ਕੁਛ ਕਹਿ ਲਓ, ਠੀਕ ਆ। ਗੁੱਸਾ ਵੀ ਆਉਂਦਾ ਸਾਨੂੰ ਕਿਉਂਕਿ ਅਸੀਂ ਵੀ ਵੋਟਾਂ ਪਾਈਆਂ ਇਹਨਾਂ ਨੂੰ, ਪਰ ਸਾਨੂੰ ਨਹੀਂ ਥਾ ਪਤਾ ਵੀ ਇਹ ਸਾਡੇ ਨਾਲ ਇਦਾਂ ਕਰਨਗੇ, ਠੀਕ ਹੈ ਨਾ। ਜਿਹੜੇ ਕੰਮ ਕਰਨ ਦੇ ਸਰਕਾਰ ਦੇ, ਬੀਜ ਮੱਕੀ ਦਾ ਕਿੰਨਾ ਮਹਿੰਗਾ ਮਿਲਿਆ ਲੋਕਾਂ ਨੂੰ, ਇਹਦੇ ਬਾਰੇ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਪਰ ਮੈਂ ਇੱਕ ਗੱਲ ਮੈਂ ਸੀਐਮ ਸਾਹਿਬ ਨੂੰ ਕਹਿਣੀ ਚਾਹੁੰਦਾ ਵੀ ਕੈਪਟਨ ਅਮਰਿੰਦਰ ਸਿੰਘ ਨੇ ਪੂਰੀ ਮਦਦ ਕਰੀ ਕਿਸਾਨਾਂ ਦੀ, ਠੀਕ ਹੈ, ਜਦੋਂ ਉਹ ਧਰਨਾ ਲੱਗਿਆ ਸੀਗਾ ਦਿੱਲੀ, ਪਰ ਫਿਰ ਵੀ ਲੋਕਾਂ ਨੇ ਉਹਨੂੰ ਦੁਬਾਰੇ ਮੌਕਾ ਨਹੀਂ ਦਿੱਤਾ, ਕਾਂਗਰਸ ਨੂੰ ਹੀ ਮੌਕਾ ਨਹੀਂ ਦਿੱਤਾ, ਕੈਪਟਨ ਨੂੰ ਤਾਂ ਕਿਆ ਦੇਣਾ ਗਾ। ਇਹ ਕੋਈ ਕੁਰਸੀ ਨਾ ਕੋਈ ਗੈਲ ਲੈ ਕੇ ਨਹੀਂ ਜੰਮਦਾ, ਲੋਕ ਦਿੰਦੇ ਆ। ਅੱਗੇ ਨੂੰ ਤੁਹਾਡਾ ਕਾਂਗਰਸ ਨਾਲੋਂ ਵੀ ਬੁਰਾ ਹਾਲ ਹੋਣਾ, ਅਕਾਲੀਆਂ ਨਾਲੋਂ ਵੀ, ਯਾਦ ਰੱਖਿਓ, ਕਿਉਂਕਿ ਲੋਕ ਸਮਝ ਚੁੱਕੇ ਆ, ਠੀਕ ਹੈ ਨਾ। ਬੜਾ ਮਨ ਉਦਾਸ ਹੋਇਆ ਯਾਰ, ਮਤਲਬ ਧੋਖਾ ਦੇ ਇੱਕ ਇੱਕ ਤਰ੍ਹਾਂ ਦਾ ਧਰਨਾ ਚੁਕਾ ਦਿੱਤਾ, ਠੀਕ ਆ। ਵਾਹਿਗੁਰੂ ਕਰੇ ਕਿਰਪਾ ਕਿਸਾਨਾਂ ਪਰ। ਬਾਈ ਜਿਹੜੇ ਹੁਣ ਹੱਸਦੇ ਆ ਨਾ, ਹਾਲ ਦੇਖਿਓ ਗਾਹਾਂ ਗਾਹਾਂ ਕਿਆ ਹੋਣਾ। ਪੁਲਿਸ ਰਾਜ ਬਣਨਾ ਇਸ ਇਸ ਸਟੇਟ ਨੇ, ਪੁਲਿਸ ਸਟੇਟ ਬਣ ਜਾਣਾ ਇਸ ਸਾਡੇ ਪੰਜਾਬ ਨੇ। ਸਾਡੇ ਪਰ ਹਰੇਕ ਹੀ ਪੈਂਦਾ ਸਾਡੇ ਪਰ।
ਚਲੋ ਕਰਨਗੇ ਵਾਹਿਗੁਰੂ ਕਿਰਪਾ। ਜਿਹੜਾ ਵੱਢ ਫੂਕਿਆ ਤਾਂ ਨਾ ਆਪਾਂ ਨੇ, ਇਹਦੇ ਪਰ ਲੱਗੇ ਪਾਣੀ ਛੱਡਣ, ਪਾਣੀ ਛੱਡ ਕੇ ਕਰੂੰਗੇ ਸਪਰੇਅ ਪਰਸੋਂ ਤੱਕ। ਐਟਰਾਜਨਰ ਸਨਕੋਰ ਪਹਿਲਾਂ ਹੀ ਸਾਂਭ ਲੈਣਾ ਆਪਾਂ ਨੇ ਮੌਕਾ, ਨਹੀਂ ਤਾਂ ਫਿਰ <clears throat> ਕੱਖੇ ਨਹੀਂ ਮੁੱਕਦਾ। ਇੱਧਰ ਨਾ ਇੱਧਰ ਕਰੀ ਤੀ ਆਪਾਂ ਨੇ, ਇਹ ਕਹਿ ਜਿਹੜਾ ਪਹਿਲਾਂ ਵੱਢ ਹੋ ਗਿਆ ਤਾਂ ਮੀਂਹ ਪੈਣੇ ਤੇ ਬਾਅਦ ਨਾ ਕਰਤੀ ਤੀ ਆਪਾਂ ਨੇ ਐਟਰਾਜਨਰ ਸਨਕੋਰ। ਦੇਖੋ ਫਰਕ, ਕੱਖ ਨਹੀਂ ਹੈਗਾ, ਜਮਾਂ ਹੀ ਜਮਾ ਸਾਫ਼ ਪਿਆ। ਗੰਨਾ ਵੀ ਲੱਗ ਗਿਆ ਪੱਧਰ ਤੇ ਫੁੱਟਣ, ਜਮਾ ਸਾਫ਼ ਪਿਆ। ਦੇਖੋ ਇਹ ਫਰਕ ਹੈ ਐਟਰਾਜਨ ਸਨਕੋਰ ਦਾ, ਜੇ ਆਪਾਂ ਪਹਿਲਾਂ ਕਰ ਦਿੰਦੇ। ਅਸੀਂ ਤਾਂ ਪਹਿਲਾਂ ਹੀ ਕਰਿਆ ਤਜਰਬਾ, ਜਿੰਨਾ ਵੀ ਕਰਿਆ ਸਾਫ਼ ਪਿਆ ਜਮੀ ਖੇਤ। ਇੱਧਰ ਵੀ ਇਹੀ ਕੰਮ ਕਰਨਾ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।